ਦੋਸਤੋ, ਪਿਛਲੇ ਦਿਨੀ ਚੰਦਭਾਨ ਵਿੱਚ ਇੱਕ ਮਜ਼ਦੂਰਾਂ ਨਾਲ ਵੱਡੀ ਘਟਨਾ ਵਾਪਰੀ ਸੀ। ਅੱਜ ਉਸ ਵਿੱਚ ਨਵਾਂ ਮੋੜ ਆ ਗਿਆ ਹੈ, ਪੂਰੀ ਬਾਜੀ ਪਲਟ ਗਈ ਹੈ। ਅੱਜ ਆਪਾਂ ਇਸ ਤੇ ਗੱਲਬਾਤ ਕਰਦੇ ਹਾਂ ਡਾਕਟਰ ਆਜ਼ਾਦ ਜੀ ਦੇ ਨਾਲ। ਡਾਕਟਰ ਆਜ਼ਾਦ ਜੀ, ਇਹ ਜਿਹੜਾ ਨਵਾਂ ਮੋੜ ਆਇਆ ਹੈ, ਪੂਰੀ ਬਾਜੀ ਪਲਟ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਜਿਸ ਦਿਨ ਚੰਦਭਾਨ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਆ, ਜਿਹਦੇ ਉੱਪਰ ਅੱਜ ਫਰੀਦਕੋਟ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ, ਉਸ ਦਿਨ ਪੂਰਾ ਇੰਜ ਬਿਆਨ ਕੀਤਾ ਗਿਆ ਸੀ ਸੀਨ ਵੀ ਜਿਵੇਂ ਮਜ਼ਦੂਰਾਂ ਕੱਲਿਆਂ ਨੇ ਗੁੰਡਾਗਰਦੀ ਕੀਤੀ ਆ, ਸਾਰੇ ਕੁਝ ਦੇ ਮਜ਼ਦੂਰ ਦੋਸ਼ੀ ਨੇ ਤੇ ਮਜ਼ਦੂਰਾਂ ਦੇ ਉੱਪਰ ਹੀ ਪਰਚੇ ਦਰਜ ਕੀਤੇ ਗਏ, ਮਜ਼ਦੂਰ ਹੀ ਫੜੇ ਗਏ ਸੀ, ਸਾਰਾ ਕੁਝ ਮਜ਼ਦੂਰਾਂ ਉੱਪਰ ਹੀ ਹੋਇਆ ਸੀ। ਪਰ ਉਸ ਤੋਂ ਬਾਅਦ ਹੁਣ ਕੀ ਹੋਇਆ? ਜਦੋਂ ਫਿਰ ਇਨਸਾਫ ਪਸੰਦ ਲੋਕ ਇਕੱਠੇ ਹੋਏ, ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਫਿਰ ਜਦੋਂ ਸਾਰੀ ਘਟਨਾ ਦੀ ਪੜਤਾਲ ਹੋਈ ਹੈ, ਤਾਂ ਫਿਰ ਅੱਜ ਨਵਾਂ ਮੋੜ ਆਇਆ। ਸੱਚਮੁੱਚ ਅੱਜ ਬਾਜੀ ਪਲਟੀ ਹੈ। ਮੈਂ ਕਹੂੰਗਾ ਬਾਜੀ ਪਲਟੀ ਨਹੀਂ, ਅਸਲ 'ਚ ਬਾਜੀ ਪਲਟਾਈ ਗਈ ਹੈ।
ਪਲਟਾਈ ਗਈ ਹੈ।
ਇਹ ਨਹੀਂ ਸੀ ਪਲਟਣੀ ਬਾਜੀ, ਇਹ ਇਦਾਂ ਹੀ ਰਹਿਣਾ ਸੀ। ਕਿਉਂ ਪਲਟੀ, ਹੋਇਆ ਕੀ? ਦੇਖੋ, ਜਿੰਨੇ ਭੈਣਾਂ ਭਰਾ ਦੇਖ ਰਹੇ ਹੋ, ਪਹਿਲਾਂ ਤਾਂ ਮੈਂ ਕਹੂੰਗਾ ਆਪਣਾ ਕਮੈਂਟ ਜ਼ਰੂਰ ਲਿਖਿਓ। ਦੂਜੀ ਗੱਲ, ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਭੈਣ ਭਰਾ ਤੱਕ ਭੇਜ ਦਿਓ, ਕਿਉਂਕਿ ਚੰਦਭਾਨ ਦੇ ਵਿੱਚ ਜੋ ਹੋਇਆ ਉਹਦੇ ਵਿੱਚ ਜਿਹੜਾ ਐਮਐਲਏ ਉਹਦਾ ਨਾਮ ਵੀ ਆਉਂਦਾ, ਪਿੰਡ ਦਾ ਇੱਕ ਅਮੀਰ ਵਿਅਕਤੀ ਹੈ ਜਿਹੜਾ ਸ਼ੈਲਰ ਮਾਲਕ ਵੀ ਹੈ ਗਮਦੂਰ ਸਿੰਘ, ਉਹਦਾ ਨਾਮ ਵੀ ਆਉਂਦਾ, ਔਰ ਜਿਹੜੀ ਪੁਲਿਸ ਹੈ ਉਹਦਾ ਨਾਮ ਵੀ ਆਉਂਦਾ, ਤੇ ਮਜ਼ਦੂਰ ਤੋਂ ਉਹਦੇ ਚ ਧਿਰ ਹੈਗੇ ਹੈਗੇ ਨੇ। ਸੋ ਕਹਿਣ ਦਾ ਭਾਵ ਇਹ ਕਿ ਅੱਜ ਬਾਜੀ ਪਲਟੀ ਜਦੋਂ ਉਹ ਜਿਹੜਾ ਗਮਦੂਰ ਸਿੰਘ ਸ਼ੈਲਰ ਮਾਲਕ ਹੈ ਉਹਦੇ ਉੱਪਰ ਤੇ ਜਿਹੜਾ ਪੁਲਿਸ ਅਫਸਰ SHO police ਲੈ ਕੇ ਪਿੰਡ 'ਚ ਗਿਆ ਸੀ, ਉਹਨਾਂ ਦੋਨਾਂ ਦੇ ਉੱਪਰ ਕਾਰਵਾਈ ਹੋਈ ਹੈ। ਕਾਰਵਾਈ ਕੀ ਹੋਈ ਹੈ? ਦੇਖੋ, ਪਹਿਲਾਂ ਤਾਂ ਹੁਣ ਤੱਕ ਕਿੰਨੇ ਦਿਨ ਬੀਤ ਗਏ, ਨਾ ਕਾਰਵਾਈ ਹੋ ਰਹੀ ਸੀ, ਨਾ ਹੋਣੀ ਸੀ, ਨਾ ਨਾਮ ਨਿਸ਼ਾਨ ਸੀ। ਜਦੋਂ ਲੋਕਾਂ ਨੇ ਅੱਜ ਐਸਐਸਪੀ ਫਰੀਦਕੋਟ ਦੇ ਘਿਰਾਓ ਦਾ ਐਲਾਨ ਕੀਤਾ ਸੀ, ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਕੁਝ ਹੋ ਰਿਹਾ। ਹੁਣ ਪੁਲਿਸ ਸਾਰਾ ਕੁਝ ਗਲਤ ਤੇ ਕਰ ਨਹੀਂ ਰਹੀ, ਹੁਣ ਸਹੀ ਹੋ ਰਿਹਾ। ਅੱਜ ਇੱਕ ਤਾਂ ਜਿਹੜਾ SHO ਆ ਉਹਨੂੰ ਬਦਲ ਦਿੱਤਾ ਗਿਆ, ਉਹਦੀ ਟਰਾਂਸਫਰ ਕੀਤੀ ਗਈ ਆ, ਉਹ SHO ਜਿਹੜਾ ਪਿੰਡ ਦੇ ਵਿੱਚ ਪੁਲਿਸ ਲੈ ਕੇ ਗਿਆ ਸੀ। ਦੂਜਾ ਜਿਹੜਾ ਉਹ ਗਮਦੂਰ ਸਿੰਘ ਆ, ਸ਼ੈਲਰ ਮਾਲਕ ਆ, ਉਹਦੇ ਉੱਪਰ ਇਰਾਦਾ ਕਤਲ 307 ਦਾ ਪਰਚਾ ਕੀਤਾ, ਉਹਦੇ ਤੇ SC/ST act ਵੀ ਲੱਗਾ ਤੇ ਆਰਮ ਐਕਟ ਜਿਹੜਾ ਅਸਲਾ ਐਕਟ ਦੀਆਂ ਦੋ ਤਿੰਨ ਧਾਰਾਵਾਂ ਨੇ ਉਹ ਵੀ ਲੱਗੀਆਂ ਨੇ। ਦੇਖੋ ਤੁਸੀਂ, ਉਸ ਦਿਨ ਜਿਸ ਦਿਨ ਇਹ ਘਟਨਾ ਵਾਪਰੀ ਹੈ, ਉਸ ਦਿਨ ਉਹ ਮਜ਼ਦੂਰਾਂ ਦੇ ਉੱਪਰ ਹੀ ਇਲਜ਼ਾਮ ਲੱਗੇ ਵੀ ਇਹਨਾਂ ਪੁਲਿਸ ਨੂੰ ਵੀ ਵੱਟੇ ਮਾਰੇ, ਇਹਨਾਂ ਗਮਦੂਰ ਸਿੰਘ ਹੋਰਾਂ ਨੂੰ ਵੀ ਮਾਰੇ। ਔਰ ਉਸ ਦਿਨ ਫਿਰ ਉਹ ਜਿਹੜੇ ਗਮਦੂਰ ਸਿੰਘ ਹੋਰੀਂ ਆ ਉਹਨਾਂ ਨੇ ਵੀ ਆਏ ਬਿਆਨਬਾਜ਼ੀ ਕੀਤੀ ਸੀ ਜਿਵੇਂ ਕਿ ਉਹਨਾਂ ਨੇ ਕੁਝ ਗਲਤ ਕੀਤਾ ਹੀ ਨਹੀਂਗਾ।
ਉਸ ਤੋਂ ਬਾਅਦ ਚੈਨਲਾਂ ਦੇ ਉੱਪਰ ਬੋਲੇ। ਜਦੋਂ ਵੀਡੀਓ ਆ ਗਈਆਂ, ਲੋਕ ਕਹਿੰਦੇ ਨੇ ਕਿ ਅਸੀਂ ਜਦੋਂ ਉਹ ਗਮਦੂਰ ਸਿੰਘ ਹੋਰੀ ਜਿਹੜੇ ਸ਼ੈਲਰ ਮਾਲਕ ਨੇ, ਉਹ ਵੱਡੇ ਬੰਦੇ ਨੇ, ਉਹਨਾਂ ਨੇ ਫਾਇਰ ਕੀਤੇ ਸੀ, ਉਹਨੇ ਵੀ ਉਹਨਾਂ ਦੇ ਹੋਰ ਬੰਦਿਆਂ ਨੇ ਵੀ ਪਿਸਤੌਲਾਂ ਬੰਦੂਕਾਂ ਨਾਲ ਫਾਇਰ ਕੀਤੇ ਸੀ, ਉਹਨਾਂ ਦੀਆਂ ਵੀਡੀਓ ਬਣ ਗਈਆਂ ਸੀ। ਹੁਣ ਇੱਥੇ ਇੱਕ ਗੱਲ ਮੈਂ ਸਪਸ਼ਟ ਕਹਿ ਦਿਆਂ, ਜੇ ਕਿਤੇ ਵੀਡੀਓ ਨਾ ਬਣੀਆਂ ਹੁੰਦੀਆਂ ਤਾਂ ਫੇਰ ਸਾਰੀ ਗੇਮ ਐਂ ਘੁੰਮ ਜਾਣੀ ਸੀ ਵੀ ਉਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ, ਫੇਰ ਪੁਲਿਸ ਨੇ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਕਰਨੀ, ਫਿਰ ਕੁਝ ਨਹੀਂ ਸੀ ਹੋਣਾ।
ਮਜ਼ਦੂਰਾਂ ਤੇ ਸਾਰੀ ਗੱਲ ਪੈਣੀ।
ਵੇਖੋ ਤੁਸੀਂ ਉਹ ਵੀਡੀਓ ਕਲਿੱਪਾਂ ਬਣਾ ਲੀਆਂ, ਜਿੰਨੇ ਬਣਾਈਆਂ, ਚਲੋ ਮੈਂ ਕਹਿੰਦਾ ਚੰਗਾ ਕੀਤਾ। ਪਿੰਡ ਦੇ ਲੋਕ ਕਹਿੰਦੇ ਨੇ ਕਿ ਵੀਡੀਓ ਡਿਲੀਟ ਕਰਾਉਣ ਲਈ ਪੁਲਿਸ ਨੇ ਬੜਾ ਜ਼ੋਰ ਲਾਇਆ, ਪਰ ਉਹ ਵਾਇਰਲ ਹੋ ਗਈਆਂ। ਉਸ ਤੋਂ ਬਾਅਦ ਫਿਰ ਅੱਜ ਉਹਨਾਂ ਦੇ ਉੱਪਰ ਕਾਰਵਾਈ ਹੋਈ ਆ। ਕਾਰਵਾਈ ਫਿਰ ਵੀ ਨਹੀਂ ਸੀ ਹੋਣੀ ਜੇਕਰ ਲੋਕ ਇਕੱਠੇ ਨਾ ਹੁੰਦੇ, ਜੇਕਰ ਇਸ ਮੁੱਦੇ ਦਾ ਰੌਲਾ ਨਾ ਪੈਂਦਾ। ਤੇ ਕਾਰਵਾਈ ਜਿੰਨੀ ਅੱਜ ਹੋਈ ਆ, ਇਹ ਕੋਈ ਤਸੱਲੀ ਬਖਸ਼ ਨਹੀਂ ਕਹੀ ਜਾ ਸਕਦੀ। ਜੇਕਰ ਸੱਚੀਓ ਉਹਨਾਂ ਤੇ ਕਾਰਵਾਈ ਹੋਈ ਆ, ਜਿੰਨਾ ਕੁਝ ਮਜ਼ਦੂਰਾਂ ਨੇ ਕਿਹਾ ਉਹਦੇ ਇੱਕ ਇੱਕ ਕਰਕੇ ਤੱਥ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਹੁਣ ਜਿਹੜੇ ਪਿੰਡ 'ਚ ਮਜ਼ਦੂਰ ਤਾਂ ਇਹ ਵੀ ਕਹਿ ਰਹੇ ਨੇ ਵੀ ਪੁਲਿਸ ਨੇ ਫੜ ਕੇ ਇੰਨੀ ਕੁੱਟ ਕੁੱਟੀ ਆ ਮਜ਼ਦੂਰਾਂ ਨੂੰ, ਚੱਡੇ ਪਾੜੇ, ਇੰਨਾ ਕੁਝ ਕੀਤਾ, ਤਾਂ ਫਿਰ ਉਹਦੇ ਉੱਪਰ ਕਾਰਵਾਈ ਕਦੋਂ ਹੋਏਗੀ? ਸਵਾਲ ਇਹ ਵੀ ਵੱਡੇ ਖੜੇ ਨੇ।
ਛੋਟੇ ਛੋਟੇ ਨਾਬਾਲਗ ਬੱਚਿਆਂ ਤੇ ਵੀ ਹਮਲਾ ਕੀਤਾ ਗਿਆ ਨਾ, ਉਹਨਾਂ ਦਾ ਵੀ ਦੋਸ਼ ਆ ਵੀ ਛੋਟੇ ਛੋਟੇ ਜਿਹੜੇ ਨਾਬਾਲਗ ਬੱਚੇ ਸੀ, ਸਕੂਲ ਜਾ ਰਹੇ ਸੀਗੇ ਜਾਂ ਸਕੂਲੋਂ ਵਾਪਸ ਆਏ ਸੀ, ਉਹਨਾਂ ਦੇ ਉੱਪਰ ਵੀ ਯਾਨੀ ਕਿ ਤਸ਼ੱਦਦ ਕਾਫੀ ਢਾਇਆ ਗਿਆ ਹੈ, ਜਿਹੜੇ ਵਿੱਚ ਹੀ ਨਹੀਂ ਸੀ ਧਰਨੇ ਦੇ।
ਹੂੰ ਹੂੰ ਉਧਰ
ਤਾਂ ਇੱਥੋਂ ਤੱਕ ਵੀ ਗੱਲ ਆ ਰਹੀ ਹੈ ਵੀ ਇੱਕ ਛੋਟਾ ਬੱਚਾ, ਨਾਬਾਲਗ ਬੱਚਾ, ਉਹਦੇ ਬਾਥਰੂਮ ਰਾਹੀਂ ਵੀ ਖੂਨ ਆ ਰਿਹਾ।
ਹੂੰ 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 ਸੋ ਗੱਲ ਇਹੀ ਹੈ ਜਿਹੜੀ ਤੁਸੀਂ ਦੱਸ ਰਹੇ ਹੋ। ਤੁਸੀਂ ਉਸ ਪਿੰਡ ਚੰਦਭਾਨ ਪਿੰਡ ਵੀ ਗਏ ਹੋ, ਤੁਸੀਂ ਮੰਜ਼ਰ ਵੇਖਿਆ, ਉਹ ਤੁਸੀਂ ਵੀ ਦੱਸਿਓ ਲੋਕਾਂ ਨੂੰ। ਪਰ ਦੇਖੋ ਅੱਜ ਜਿੰਨੀ ਕੁ ਕਾਰਵਾਈ ਹੋਈ ਆ, ਇਹ ਲੋਕਾਂ ਦੇ ਇਕੱਠ ਕਰਕੇ ਹੋਈ ਆ। ਔਰ ਅਜੇ ਵੀ ਮੈਂ ਦੋ ਤਿੰਨ ਗੱਲਾਂ ਤੇ ਇੱਥੇ ਸਾਫ਼ ਕਹਿਣੀਆਂ ਨੇ। ਪਹਿਲੀ ਗੱਲ, ਹੁਣ ਇਹਦਾ ਮਤਲਬ ਇਹ ਆ ਵੀ ਜੇਕਰ ਵੀਡੀਓ ਨਾ ਬਣਦੀਆਂ, ਫਿਰ ਨਾ ਗਮਦੂਰ ਸਿੰਘ ਨੇ ਨਾ ਪੁਲਿਸ ਨੇ ਮੰਨਣਾ ਹੀ ਨਹੀਂ ਸੀ ਵੀ ਕੁਝ ਗਲਤ ਉਹਨਾਂ ਮਜ਼ਦੂਰਾਂ ਨਾਲ ਵੀ ਹੋਇਆ, ਫਿਰ SHO ਤੇ ਵੀ ਕਾਰਵਾਈ ਨਹੀਂ ਹੋਣੀ ਸੀ, ਫਿਰ ਗਮਦੂਰ ਸਿੰਘ ਤੇ ਵੀ ਨਹੀਂ ਹੋਣੀ ਸੀ, ਔਰ ਫਿਰ ਕੱਲੇ ਮਜ਼ਦੂਰ ਹੀ ਵਿਲਨ ਤੇ ਗੁੰਡੇ ਬਣਾ ਕੇ ਪੇਸ਼ ਕਰ ਦਿੱਤੇ ਜਾਣੇ ਸੀ। ਇਹ ਵੇਖੋ ਤੁਸੀਂ। ਦੂਜੀ ਗੱਲ, ਅੱਜ ਜਦੋਂ ਪੁਲਿਸ ਨੇ SHO ਦੀ ਬਦਲੀ ਕੀਤੀ ਆ ਪ੍ਰਸ਼ਾਸਨ ਨੇ, ਤਾਂ ਇਹਦਾ ਮਤਲਬ ਹੈ ਮੰਨ ਲਿਆ ਗਿਆ ਵੀ ਉਹਨੇ ਗਲਤ ਕੀਤਾ। ਕਾਰਵਾਈ ਜਦੋਂ ਕਿਸੇ ਅਫਸਰ ਤੇ ਹੁੰਦੀ ਆ, ਬਦਲੀ ਕਰਨਾ ਵੀ ਇੱਕ ਕਾਰਵਾਈ ਆ, ਚਾਹੇ ਛੋਟੀ ਕਾਰਵਾਈ ਆ, ਪਰ ਬਦਲਿਆ ਤਾਂ ਉਹਨੂੰ ਇਸ ਕਰਕੇ ਗਿਆ ਨਾ ਵੀ ਗਲਤ ਕੀਤਾ। ਤਾਂ ਫਿਰ ਜੇ ਉਹਨੇ ਗਲਤ ਕੀਤਾ ਤਾਂ ਗਲਤ ਕਰਨ ਦੇ ਉੱਪਰ ਕੀ ਕੱਲੀ ਬਦਲੀ ਕਰ ਦੇਣਾ ਹੀ ਕਾਰਵਾਈ ਹੈ? ਨਾ, ਕੱਲੀ ਬਦਲੀ ਕਰ ਦੇਣਾ ਕਾਰਵਾਈ ਨਹੀਂ ਗੀ। ਵੇਖੋ ਫਿਰ ਕਾਰਵਾਈ ਕਰਨੀ ਹੈ ਤੇ ਉਹਦੇ ਤੇ ਚੱਜ ਨਾਲ ਹੁੰਦੀ ਨਾ। ਫਿਰ ਤੋਂ ਅਗਲੀ ਗੱਲ, ਅੱਜ ਜਿੰਨਾ ਕੁ ਹੋਇਆ ਓਨੇ ਕੁ ਨਾਲ ਮਲਮ ਲੱਗੀ ਆ ਚੰਦਭਾਨ ਪਿੰਡ ਦੇ ਮਜ਼ਦੂਰਾਂ ਦੇ ਜ਼ਖਮਾਂ ਦੇ ਉੱਪਰ। ਜਥੇਬੰਦੀਆਂ ਨੇ ਅਲਟੀਮੇਟਮ ਅੱਜ ਦਿੱਤਾ ਵੀ ਜੇਕਰ ਕਾਰਵਾਈ ਪੂਰੀ ਨਾ ਕੀਤੀ, ਖਾਸ ਕਰ ਇਹਦੇ ਚ ਸਭ ਤੋਂ ਵੱਡੀ ਕੜੀ ਆ ਮਾਮਲੇ 'ਚ ਜਿਹੜੇ ਮਜ਼ਦੂਰ ਅਜੇ ਵੀ ਗ੍ਰਿਫਤਾਰ ਕੀਤੇ ਹੋਏ ਨੇ, ਜਿਹੜੇ ਛੱਡੇ ਨਹੀਂ ਗਏ।
ਹਾਂਜੀ।
ਹੁਣ ਲੋਕਾਂ ਦਾ ਖਦਸ਼ਾ ਇਹ ਆ ਵੀ ਜਾਂ ਤਾਂ ਪੁਲਿਸ ਨੇ ਕੁੱਟ ਹੀ ਇੰਨੇ ਜ਼ਿਆਦਾ ਦਿੱਤੇ ਨੇ ਵੀ ਉਹ ਅਜੇ ਲੋਕਾਂ ਦੇ ਸਾਹਮਣੇ ਲਿਆਉਣ ਦੀ ਹਾਲਾਤ 'ਚ ਨਹੀਂ ਹੋਣੇ, ਤੇ ਜਾਂ ਉਹਨਾਂ 'ਚੋਂ ਕਈ ਤਾਂ ਇਸ ਤਰ੍ਹਾਂ ਦੀ ਖਬਰ ਵੀ ਆ ਰਹੀ ਆ ਪਿੰਡ 'ਚੋਂ, ਕਈ ਵਿਅਕਤੀਆਂ ਦਾ ਤਾਂ ਅਜੇ ਇਹ ਪਤਾ ਨਹੀਂ ਲੱਗ ਰਿਹਾ ਵੀ ਉਹ ਪੁਲਿਸ ਕੋਲ ਵੀ ਹੈ ਨਹੀਂਗੇ ਤੇ ਫਿਰ ਹੈਗੇ ਕਿੱਥੇ ਨੇ।
ਹਾਂਜੀ।
ਐਦਾਂ ਦੀ ਗੱਲ ਵੀ ਕੁਝ ਲੋਕ ਪਿੰਡ 'ਚੋਂ ਕਰ ਰਹੇ ਨੇ।
ਕਰਦੇ ਕਰਦੇ।
ਪੁਲਿਸ ਨੇ ਜਦੋਂ ਰਾਤ ਜਥੇਬੰਦੀਆਂ ਨਾਲ 6-7 ਘੰਟੇ ਦੀ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਸੀ, ਪਰ ਜਥੇਬੰਦੀਆਂ ਨੇ ਅੱਜ ਜਿਹੜਾ ਅਲਟੀਮੇਟਮ ਦਿੱਤਾ ਕਿ 17 ਫਰਵਰੀ ਤੱਕ ਅਸੀਂ ਦੁਬਾਰਾ ਫਿਰ ਵੱਡਾ ਐਕਸ਼ਨ ਕਰਾਂਗੇ ਜੇਕਰ ਤੁਸੀਂ ਇਹ ਸਭ ਕੁਝ ਨਾ ਕੀਤਾ। ਜਥੇਬੰਦੀਆਂ ਦਾ ਮੰਨਣਾ ਹੈ ਕਿ ਅੰਸ਼ਕ ਜਿੱਤ ਸਾਡੀ ਹੋਈ ਆ, ਬਾਕੀ ਦੇ ਲਈ ਅਸੀਂ ਜਿਹੜੇ ਅਜੇ ਯਤਨ ਜਾਰੀ ਕਰਾਂਗੇ। ਪਰ ਮੈਨੂੰ ਲੱਗਦਾ ਬਹੁਤ ਮਾੜਾ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਾਜ਼ਮੀ ਸੋਚਣਾ ਚਾਹੀਦਾ। ਦਿੱਲੀ ਦੇ ਵਿੱਚ ਵੇਖ ਲਓ ਬਾਟੀ ਮਾਂਜੀ ਗਈ ਆ, ਜੇ ਪੰਜਾਬ 'ਚ ਇਹੋ ਜਿਹੀਆਂ ਇੱਕ ਦੋ ਘਟਨਾਵਾਂ ਹੋਰ ਹੋ ਗਈਆਂ, ਜਿਵੇਂ ਐਮਐਲਏ ਤੇ ਹੀ ਦੋਸ਼ ਲੱਗੀ ਜਾਂਦੇ ਨੇ ਵੀ ਐਮਐਲਏ ਦੀ ਮਿਲੀ ਭੁਗਤ ਆ, ਤਾਂ ਫਿਰ ਆਮ ਆਦਮੀ ਪਾਰਟੀ ਭੁੱਲ ਜੇ ਕਿ ਅਗਲੀ ਵਾਰ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਸਕਦਾ ਹੈ। ਮਿਹਰਬਾਨੀ।
ਦੋਸਤੋ, ਹੁਣ ਆਪਾਂ ਡਾਕਟਰ ਆਜ਼ਾਦ ਜੀ ਦੇ ਨਾਲ ਤਾਂ ਅੱਜ ਇਹ ਸਾਰੀ ਗੱਲਬਾਤ ਕਰ ਲਈ ਆ, ਪਰ ਅੱਜ ਕਮਲ ਮੈਮ ਵੀ ਉੱਥੇ ਗਏ ਸੀਗੇ, ਅੱਜ ਆਪਾਂ ਇਹਨਾਂ ਦੇ ਨਾਲ ਕਰਦੇ ਆ। ਮੈਮ, ਅੱਜ ਤੁਸੀਂ ਚੰਦਭਾਨ ਵਿੱਚ ਗਏ ਸੀਗੇ, ਉੱਥੋਂ ਦੇ ਜਿਹੜੇ ਹਾਲਾਤ ਆ ਉਹ ਤੁਸੀਂ ਆਪਣੇ ਅੱਖੀਂ ਦੇਖਿਆ, ਕੀ ਤੁਸੀਂ ਦਰਸ਼ਕਾਂ ਨੂੰ ਇਹ ਚੀਜ਼ ਬਿਆਨ ਕਰ ਸਕਦੇ ਆ?
ਉਧਰ ਵੇਖ ਕੇ
ਪਹਿਲੀ ਗੱਲ ਤਾਂ ਇਹ ਆ ਜੀ ਵੀ ਉੱਥੇ ਪ੍ਰਸ਼ਾਸਨ ਨੇ ਵੀ ਕਈ ਕੁਝ ਗਲਤ ਕੀਤਾ।
ਹਾਂਜੀ।
ਉਹਦਾ ਸਬੂਤ ਅੱਜ ਇਹ ਆ ਕਿ ਜਿਹੜਾ SHO ਦੇ ਕਾਰਵਾਈ ਕੀਤੀ ਗਈ ਹੈ, SHO ਦਾ ਤਬਾਦਲਾ ਕੀਤਾ ਗਿਆ, ਬਦਲੀ ਕੀਤੀ ਗਈ ਆ।
ਉਧਰ।
ਤੇ ਦੂਸਰਾ ਇਹ ਆ ਕਿ ਉੱਥੇ ਜਿਹੜਾ ਹੈਗਾ ਲੋਕਾਂ ਦੇ ਘਰਾਂ ਦੀ ਤੋੜ-ਫੋੜ ਕੀਤੀ ਗਈ ਆ ਬਹੁਤ ਬੁਰੇ ਤਰੀਕੇ ਦੇ ਨਾਲ। ਤਿੰਨ ਚਾਰ ਘਰ ਤਾਂ ਮੈਂ ਆਪਣੇ ਅੱਖੀਂ ਦੇਖੇ ਆ ਨਾ, ਜਿਨ੍ਹਾਂ ਦੀ ਬਹੁਤ ਬੁਰੇ ਤਰੀਕੇ ਦੇ ਨਾਲ ਭੰਨ ਤੋੜ ਕੀਤੀ ਗਈ ਆ, ਜਿਹਦੇ ਵਿੱਚ ਇੱਕ ਸਰਪੰਚ ਕੁਲਦੀਪ ਦਾ ਘਰ ਵੀ ਆ ਤੇ ਬਾਕੀ ਹੋਰ ਤਿੰਨ ਚਾਰ ਘਰ ਆ। ਬਾਕੀ ਜਿਹੜਾ ਉੱਥੇ ਲੋਕਾਂ ਦਾ ਹਾਲ ਆ, ਸਾਰੇ ਜਿਹੜਾ ਪਿੰਡ ਵਿੱਚ ਸਹਿਮ ਦਾ ਡਰ ਦਾ ਮਾਹੌਲ ਬਣਿਆ ਹੋਇਆ ਏ। ਲੋਕ ਆਪਦੇ ਘਰ ਛੱਡ ਛੱਡ ਕੇ ਭੱਜ ਕੇ, ਘਰਾਂ ਨੂੰ ਜਿੰਦੇ ਲੱਗੇ, ਸੁੰਨੇ ਪਏ ਆ ਘਰ। ਤਾਂ ਜਿਹੜੇ ਉਹ ਮਜ਼ਦੂਰ ਸਰਮਾਏ ਮਤਲਬ ਮਜ਼ਦੂਰ ਆ, ਉਹ ਜਿਹੜੇ ਸਰਮਾਏਦਾਰ ਧਿਰਾਂ ਨੇ ਉਹਨਾਂ ਨਾਲ ਮੇਰੇ ਖਿਆਲ ਵਿੱਚ ਕਿਵੇਂ ਉਹ ਮੁਕਾਬਲਾ ਕਰ ਸਕਦੇ ਆ? ਉਹਨਾਂ ਦਾ ਤਾਂ ਘੰਟੇ ਅੱਧੇ ਘੰਟੇ ਦਾ ਧਰਨਾ ਹੋਊਗਾ, ਮਸਾਂ ਹੀ ਉਹਨਾਂ ਨੇ ਉਹਨਾਂ ਕੀ ਲਾ ਪਾਉਣਾ ਸੀ। ਜੋ ਉਹਨਾਂ ਦੇ ਘਰ ਦੀ ਹਾਲਤ ਦੇਖੀ ਆ, ਘਰਾਂ ਦੇ ਮਜ਼ਦੂਰਾਂ ਦੇ ਦਰਵਾਜ਼ੇ ਵੀ ਹੈ ਨਹੀਂ, ਖਾਲੀ ਘਰ, ਉਹਨਾਂ ਦੇ ਘਰਾਂ ਵਿੱਚ ਸਮਾਨ ਵੀ ਪੂਰਾ ਨਹੀਂ ਸੀ ਤੇ ਜਿਹੜਾ ਸੀਗਾ ਉਹ ਵੀ ਤੋੜ ਫੋੜ ਦਿੱਤਾ ਗਿਆ।
ਤੋੜ ਭੰਨ ਕਰਤਾ ਉਹਨਾਂ ਨੇ।
ਇੱਥੋਂ ਤੱਕ ਇਲਜ਼ਾਮ ਲੱਗਿਆ ਕਿ ਪ੍ਰਸ਼ਾਸਨ ਨਾਲ ਸੀ ਜਦੋਂ ਇਹ ਸਭ ਕੁਝ ਕੀਤਾ ਗਿਆ। ਇੱਥੋਂ ਤੱਕ ਇਲਜ਼ਾਮ ਜਿਹੜਾ ਪਿੰਡ ਦੇ ਲੋਕਾਂ ਨੇ ਲਾਇਆ। ਤੇ ਜਿਹੜਾ ਹੈਗਾ ਉੱਥੇ ਲੋਕਾਂ ਦੀ ਕੁੱਟਮਾਰ, ਉਹ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਗੱਲਾਂ ਆ ਰਹੀਆਂ ਕਿ ਉਹਨਾਂ ਨੂੰ ਕੁੱਟਿਆ।
ਹਾਂਜੀ ਹਾਂਜੀ।
ਇੱਕ ਬਜ਼ੁਰਗ ਨੇ ਤਾਂ ਸਾਨੂੰ ਆਪਣੇ ਜ਼ਖਮ ਵੀ ਦਿਖਾਏ।
ਕਾਫੀ ਬਜ਼ੁਰਗ ਆਦਮੀ ਆ, 70-75 ਸਾਲ ਦਾ, ਸ਼ਾਇਦ ਇਹ ਤੋਂ ਵੀ ਵੱਧ ਉਮਰ ਹੋਵੇ। ਉਸ ਬਜ਼ੁਰਗ ਦੇ ਪੂਰੇ ਸਰੀਰ ਤੇ ਡੰਡਿਆਂ ਦੇ ਨਿਸ਼ਾਨ ਸੀਗੇ। ਬਹੁਤ ਬੁਰੇ ਤਰੀਕੇ ਦੇ ਨਾਲ ਉਸ ਬਜ਼ੁਰਗ ਦਾ ਇੱਥੋਂ ਤੱਕ ਕਹਿਣਾ ਸੀ ਕਿ ਮੇਰੇ ਤੇ 3-4 ਪੁਲਿਸ ਮੁਲਾਜ਼ਮਾਂ ਨੇ ਚੜ੍ਹ ਕੇ ਮੈਨੂੰ ਲਤੜਿਆ।
ਹੂੰ
ਤਾਂ ਕੁਝ ਬੱਚੇ ਆ ਛੋਟੇ ਛੋਟੇ ਜਿਹੜੇ ਕਹਿੰਦੇ ਵੀ ਅਸੀਂ ਆਪਦੇ ਸਕੂਲ ਤੋਂ ਵਾਪਸ ਆ ਰਹੇ ਸੀ, ਇੱਕ ਬੱਚਾ ਕਹਿੰਦਾ ਮੈਂ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ, ਨਾਬਾਲਗ ਬੱਚੇ ਆ, ਉਹਨਾਂ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ। ਇੱਕ ਜਿਵੇਂ ਮੈਂ ਪਹਿਲਾਂ ਹੀ ਦੱਸ ਕੇ ਹਟੀ ਆ ਕਿ ਬੱਚੇ ਦੇ ਬਾਥਰੂਮ ਰਾਹੀਂ ਖੂਨ ਆ ਰਿਹਾ, ਉਹਦੀ ਇੰਨੀ ਮਾੜੀ ਹਾਲਤ ਆ।
ਹੂੰ ਹੂੰ ਹੂੰ
ਤਾਂ ਕਈ ਇਹੋ ਜਿਹੇ ਭੈਣਾਂ ਭਰਾ ਜਿਨ੍ਹਾਂ ਦੀ ਹਾਲਤ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਮਾੜੀ ਹੋਈ ਪਈ ਆ।
ਹੂੰ
ਉੱਥੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਕੁੱਟਿਆ।
ਹੂੰ ਹੂੰ ਹੂੰ
ਤਾਂ ਧਰਨੇ ਤੱਕ ਉਹਨਾਂ ਦੀ ਕਾਰਵਾਈ ਠੀਕ ਸੀ, ਫਿਰ ਘਰਾਂ ਵਿੱਚੋਂ ਇੰਨਾ ਜ਼ਿਆਦਾ ਕੁੱਟਣਾ ਗਰੀਬ ਲੋਕਾਂ ਨੂੰ ਕੱਢ ਕੱਢ ਕੇ, ਉਹ ਵੀ ਜਿਹੜੇ ਲੋਕ ਗਏ ਵੀ ਨਹੀਂ ਸੀ।
ਹੂੰ ਹੂੰ ਹੂੰ
ਕੁਝ ਲੋਕਾਂ ਦਾ ਕਹਿਣਾ ਸੀ ਅਸੀਂ ਖੇਤਾਂ 'ਚ ਸੀ, ਆਪਦਾ ਕੰਮਕਾਰ ਕਰਨ ਗਏ ਸੀ, ਸ਼ਾਮ ਤੱਕ ਮਤਲਬ ਇਹ ਸਾਰਾ ਜਿਹੜਾ ਉੱਥੇ ਮਾਹੌਲ ਭਖਿਆ।
ਹੂੰ
ਤਾਂ ਬਹੁਤ ਮੰਦੀ ਹਾਲਤ ਜਿਹੜਾ ਉੱਥੇ ਗਰੀਬ ਲੋਕਾਂ ਦੀ ਕੀਤੀ ਗਈ।
ਹੂੰ ਹੂੰ ਦੇਖੋ ਜੀ, ਅੱਜ ਜੋ ਕੁਝ ਹੋਇਆ, ਆਮ ਆਦਮੀ ਪਾਰਟੀ ਇਹਦੇ ਉੱਪਰ ਲਾਜ਼ਮੀ ਆਪਣਾ ਸਟੈਂਡ ਸਪਸ਼ਟ ਕਰੇ, ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵੱਡਾ ਦੋਸ਼ ਲੱਗ ਰਿਹਾ। ਦੇਖੋ, ਪੁਲਿਸ ਦੇ ਉੱਪਰ ਪਹਿਲਾਂ ਹੀ ਦੋਸ਼ ਲੱਗਦੇ ਨੇ। ਜਿਹੜੇ ਚੰਗੇ ਪੁਲਿਸ ਦੇ ਵਿੱਚ ਕੁਝ ਚੰਗੇ ਬੰਦੇ ਨੇ ਨਾ, ਉਹ ਖੁਦ ਪੁਲਿਸ ਦੀਆਂ ਇਹਨਾਂ ਹਰਕਤਾਂ ਤੇ ਦੁਖੀ ਹੋ ਜਾਂਦੇ ਨੇ। ਕੁਝ ਵਿਰਲੇ ਜਿਹੜੇ ਚੰਗੇ ਪੁਲਿਸ ਅਫਸਰ ਨੇ, ਉਹਨਾਂ ਨੂੰ ਵੀ ਘਿਣ ਆਉਂਦੀ ਹੁੰਦੀ ਹੈ। ਕਈ ਵਾਰੀ ਸੁਣਿਆ ਉਹਨਾਂ ਦੇ ਮੂੰਹੋਂ ਵੀ ਪੁਲਿਸ ਯਾਰ ਇੱਥੋਂ ਤੱਕ ਕਰੂਰਤਾ ਕਰਦੀ ਹੈ। ਦੇਖੋ, ਫਿਰ ਪੁਲਿਸ ਕਹਿੰਦੀ ਹੈ ਕਿ ਲੋਕ ਸਾਡੀ ਇੱਜ਼ਤ ਨਹੀਂ ਕਰਦੇ, ਲੋਕ ਸਾਡਾ ਐ ਦਾਬੇ ਮਾਰ ਕੇ, ਐ ਤੁਸੀਂ ਮਤਲਬ ਲੋਕਾਂ ਤੇ ਰੋਅਬ ਮਾਰ ਕੇ ਇੱਜ਼ਤ ਕਰਾਓਗੇ। ਇੱਥੇ ਬੜੇ ਬੜੇ ਜੰਮੇ ਨਾਡੂ ਖਾਂ, ਇੱਥੇ ਔਰੰਗਜ਼ੇਬ ਵਰਗੇ ਜੰਮੇ, ਇੱਥੇ ਬਾਬਰ ਵਰਗੇ ਜੰਮੇ, ਇੱਥੇ ਮੀਰ ਮੰਨੂ ਵਰਗੇ ਜੰਮੇ, ਆਹ ਪੈਰ ਰੁਲਦੇ ਮਿੱਟੀ ਖਾਕ ਬਣੇ। ਇੱਥੇ ਨਾ ਇਤਿਹਾਸ ਜੁੱਤੀਆਂ ਮਾਰਦਾ ਹੁੰਦਾ। ਇੱਥੇ ਸਾਡੇ ਵਰਗੇ ਮਾੜਾ ਜਿਹਾ ਅਹੁਦੀ ਜੀ ਮਿਲ ਜੇ ਨਿੱਕੀ ਜੀ, ਇੱਥੇ ਸਟਾਰੀ ਜੀ ਲੱਗੀ ਹੋਵੇ ਇੱਕ, ਤੇ ਸਾਡੀ ਤੋਰ ਬਦਲ ਜਾਂਦੀ ਆ। ਹੱਦ ਹੋ ਗਈ। ਜਿਹੜੇ ਚੰਗੇ ਪੁਲਿਸ ਦੇ ਵਿੱਚ ਜਿਹੜੇ ਚੰਗੇ ਬੰਦੇ ਆ, ਉਹਨਾਂ ਨੂੰ ਖੁਦ ਕਈ ਵਾਰੀ ਗੁੱਸਾ ਚੜਦਾ ਵੀ ਸਾਡੇ ਬੰਦੇ ਯਾਰ ਵਰਦੀ ਪਾ ਕੇ ਕਈ ਆਫਰ ਜਾਂਦੇ ਆ।
ਹਾਂਜੀ ਹਾਂਜੀ, ਇਹੋ ਜਿਹੇ ਕੰਮ ਕਰੀ ਜਾਂਦੇ। ਹਾਂਜੀ
ਜੇ ਪੁਲਿਸ ਚਾਹੁੰਦੀ ਆ ਕਿ ਪੁਲਿਸ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਬਣੇ, ਪੁਲਿਸ ਦੀ ਲੋਕ ਇੱਜ਼ਤ ਕਰਨ ਲੱਗਣ, ਫਿਰ ਪੁਲਿਸ ਨੂੰ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ।
ਹਾਂਜੀ।
ਦੇਖੋ, ਫਿਰ ਕਈਆਂ ਨੂੰ ਐ ਲੱਗਦਾ ਹੈ ਵੀ ਇਹੋ ਜਿਹੀਆਂ ਕਰਤੂਤਾਂ ਕਰਕੇ ਤੇ ਫਿਰ ਮੱਥਾ ਟੇਕ ਕੇ ਗੁਰਦੁਆਰੇ, ਮੰਦਰ ਜਾਂ ਮਸਜਿਦ 'ਚ ਤੇ ਰੱਬ ਨੂੰ ਅਸੀਂ ਬੇਵਕੂਫ। ਜਿਹੜੇ ਰੱਬ ਨੂੰ ਤੁਸੀਂ ਮੰਨਦੇ ਆ, ਫਿਰ ਉਹ ਐਡਾ ਬੇਵਕੂਫ ਨਹੀਂ ਜੇ ਤੁਸੀਂ ਕਹਿੰਦੇ ਆ ਉਹ ਸਭ ਜਾਣੀ ਜਾਣਾ। ਤਾਂ ਦੇਖੋ, ਗੱਲ ਸਿੱਧੀ ਆ, ਗਰੀਬ ਬੰਦੇ ਨੂੰ ਇੱਥੇ ਬੰਦਾ ਸਮਝਿਆ ਹੀ ਨਹੀਂ ਜਾਂਦਾ, ਗਰੀਬ ਬੰਦੇ ਨੂੰ ਬੰਦਾ ਹੀ ਸਮਝਿਆ ਜਾਂਦਾ। ਮਜ਼ਦੂਰ ਬੰਦੇ ਨੂੰ ਇੱਥੇ ਕੀੜਾ, ਅੱਜ ਦਾ ਨਹੀਂ, ਸਦੀਆਂ ਤੋਂ। ਜਾਤ ਤੇ ਜਮਾਤ ਦੋ ਚੀਜ਼ਾਂ ਨੇ।
ਹਾਂਜੀ।
ਅਮੋਲਕ ਸਿੰਘ ਹੈ, ਉਹ ਵੀ ਮਤਲਬ ਜਿਹੜੇ SC BC ਜਿਹੜੀਆਂ ਮਤਲਬ ਜਿਹੜੇ ਭਾਈਚਾਰੇ ਆ ਉਹਨਾਂ ਚੋਂ ਆ। ਪਰ ਲੋਕ ਕਹਿੰਦੇ ਨੇ ਕਿ ਜਦੋਂ ਅਹੁਦਾ ਮਿਲ ਜੇ ਨਾ, ਪਾਵਰ ਆ ਜੇ, ਫਿਰ ਸਾਰੇ ਪੈਰ ਛੱਡ ਜਾਂਦੇ ਨੇ।
ਹਾਂਜੀ।
ਕਮਾਲ ਦੀ ਗੱਲ ਆ। ਸੋ ਮੈਨੂੰ ਲੱਗਦਾ ਮਿੱਤਰੋ, ਥੋੜੀ ਜੀ ਮਸ਼ਹੂਰੀ ਹੋ ਜਾਏ ਤੇ ਦਿਮਾਗ ਖਰਾਬ ਨਹੀਂ ਹੋ ਜਾਣਾ ਚਾਹੀਦਾ, ਜ਼ਮੀਨ ਤੇ ਰਹਿਣਾ ਚਾਹੀਦਾ। ਤੇ ਜੇ ਮਾੜਾ ਮੋਟਾ ਕੋਈ ਅਹੁਦਾ ਛਹੁਦਾ ਮਿਲ ਜੇ ਤਾਂ ਵੀ ਮਤਲਬ ਹਵਾ 'ਚ ਨਹੀਂ ਉੱਡ ਪੈਣਾ ਚਾਹੀਦਾ। ਇੱਥੇ ਮੈਂ ਵੇਖਿਆ 20-20 ਸਾਲ ਗਲ ਗਲ ਕੇ ਮਰੇ ਆ ਕਈ ਅਫਸਰ, ਕੀੜੇ ਪੈ ਗਏ, ਜਵਾਕਾਂ ਨੇ ਵੀ ਨਹੀਂ ਸਾਂਭਿਆ ਉਹਨਾਂ ਨੂੰ।
ਹਾਂਜੀ।
ਜਵਾਕਾਂ ਨੇ, ਜਿਹੜੀਆਂ ਔਲਾਦਾਂ ਨੂੰ ਪਤਾ ਹੋਵੇ ਨਾ ਵੀ ਸਾਡਾ ਪਿਓ ਚੰਗਾ ਬੰਦਾ ਨਹੀਂ ਸੀ, ਇਹ ਤਾਂ ਗੰਦ ਪਾਉਂਦਾ ਰਿਹਾ, ਪੁੱਛਦੀਆਂ ਉਹ ਔਲਾਦਾਂ ਵੀ ਨਹੀਂ ਹੁੰਦੀਆਂ, ਪੈਸਾ ਜਿੰਨਾ ਮਰਜ਼ੀ ਕਮਾ ਦਿਓ ਉਹਨਾਂ ਨੂੰ।
ਹਾਂਜੀ। ਹਾਂਜੀ।
ਸੋ ਮੈਨੂੰ ਲੱਗਦਾ ਕਿ ਪੁਲਿਸ ਦਾ ਰੋਲ ਇਸ ਮਾਮਲੇ ਦੇ ਵਿੱਚ ਜਿਹੜੀ ਪਿੰਡ ਗਈ ਆ, ਉਹਨੇ ਰੋਲ ਠੀਕ ਨਹੀਂ ਅਦਾ ਕੀਤਾ ਸੀਗਾ। ਔਰ ਅੱਜ ਜਿਹੜਾ ਪੁਲਿਸ ਨੇ ਆ ਕਾਰਵਾਈ ਕੀਤੀ ਆ, 307 ਦਾ ਪਰਚਾ ਗਮਦੂਰ ਸਿੰਘ ਤੇ ਕੀਤਾ, ਜਾਂ ਮਤਲਬ ਜਿਹੜਾ SC ST act ਲਾਇਆ ਜਾਂ ਆਰਮ ਐਕਟ ਦੀਆਂ ਧਾਰਾਵਾਂ, ਪੁੱਛਣਾ ਚਾਹੁੰਦੇ ਆ ਇੰਨਾ ਲੇਟ ਕਿਉਂ? ਜਿਸ ਦਿਨ ਪਰਚਾ ਮਜ਼ਦੂਰਾਂ ਤੇ ਠੋਕਿਆ ਸੀ ਉਸ ਦਿਨ ਕਿਉਂ ਨਹੀਂ ਕੀਤਾ?
ਉਸ ਦਿਨ ਇਹਨਾਂ
ਜੇ ਪ੍ਰਸ਼ਾਸਨ ਹੀ ਸਹੀ ਰੋਲ ਅਦਾ ਕਰਦਾ ਤਾਂ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ।
ਉਹੀ
ਮਸਲਾ ਕਿੱਡਾ ਕੁ ਸੀ? ਭੋਰਾ ਨਾਲੀ ਦਾ ਮਸਲਾ ਸੀ।
ਬਿਲਕੁਲ, ਪੁਲਿਸ ਕੋਲ ਹੈ ਇਸ ਗੱਲ ਦਾ ਜਵਾਬ, ਇੰਨਾ ਲੇਟ ਕਿਉਂ?
ਹਾਂਜੀ।
ਗਮਦੂਰ ਸਿੰਘ ਤੇ ਕਾਰਵਾਈ ਲੇਟ ਕਿਉਂ? ਮਜ਼ਦੂਰਾਂ ਤੇ ਤਾਂ ਉਸੇ ਦਿਨ ਚੱਕ ਵੀ ਲਏ, ਪਰਚੇ ਵੀ ਕਰਤੇ, ਕੁੱਟ ਵੀ ਲਿਆ, ਤੇ ਗਮਦੂਰ ਸਿੰਘ ਤੇ ਕਾਰਵਾਈ, ਇਹਦਾ ਮਤਲਬ ਕਰਨੀ ਨਹੀਂ ਸੀ।
ਹਾਂਜੀ।
ਇੱਕ ਪਾਸੇ ਇੱਟਾਂ ਤੇ ਦੂਜੇ ਪਾਸੇ ਗੋਲੀਆਂ।
ਵਾਹ, ਹੁਣ ਗਮਦੂਰ ਸਿੰਘ ਕਹਿੰਦਾ ਵੀ ਵੇਖੋ ਜੀ, ਵੇਖੋ ਜੀ, ਮੈਂ ਤਾਂ ਹਵਾਈ ਫਾਇਰ ਕੀਤੇ ਆ, ਮੈਂ ਕਿਹੜਾ ਕਿਸੇ ਨੂੰ, ਤੇ ਜੇ ਮਜ਼ਦੂਰ ਕਹੇ ਨਹੀਂ ਤਾਂ ਹਵਾਈ ਇੱਟਾਂ ਚਲਾਈਆਂ ਸੀ, ਅਸੀਂ ਤਾਂ ਹਵਾਈ ਚਲਾਈਆਂ ਸੀ, ਥੱਲੇ ਡਿੱਗਦੀਆਂ ਵੱਜ ਗਈਆਂ।
ਤਾਂ ਹਵਾਈ 'ਚ ਰੋੜੇ ਮਾਰੇ ਆ। ਹਾਂਜੀ।
ਫਿਰ ਦੇਖੋ ਯਾਰ, ਸਿੱਧੀ ਗੱਲ ਆ, ਜੇ ਜ਼ਮੀਰ ਜਾਗਦੀ ਆ, ਆਮ ਜਨਤਾ ਚਾਹੇ ਕੋਈ ਪੁਲਿਸ ਅਫਸਰ ਹੈ ਤੇ ਚਾਹੇ ਕੋਈ ਮੰਤਰੀ, ਫਿਰ ਤਾਂ ਸੁਣੋ ਜ਼ਮੀਰ ਦੀ ਆਵਾਜ਼।
ਹਾਂਜੀ।
ਦੇਖੋ, ਇਹ ਅਹੁਦੇ ਅਹੁਦੇ ਸਦਾ ਨਹੀਂ ਰਹਿੰਦੇ ਹੁੰਦੇ। ਇੱਥੇ ਨਾ ਆ ਕਈ ਮੰਤਰੀ ਪਿਛਲੇ ਟਾਈਮ ਦੇ ਵਿੱਚ ਵੱਡੇ ਅਹੁਦਿਆਂ ਤੇ ਉਹ ਮਰਨ ਦੇ ਟਾਈਮ ਆ ਕੇ ਕਈਆਂ ਨੇ ਬਿਆਨ ਦਿੱਤੇ ਕਿ ਯਾਰ ਮੈਨੂੰ ਕੁਝ ਗੱਲਾਂ ਦਾ ਜ਼ਿੰਦਗੀ 'ਚ ਅਫਸੋਸ ਆ, ਸਦਾ ਮੈਨੂੰ ਉਹ ਰੜਕਦੀਆਂ ਕਿ ਮੈਂ ਆਹ ਕੰਮ ਕਿਉਂ ਕੀਤਾ। ਤੇ ਜਿਹੜੀਆਂ ਇਹ ਗਲਤ ਚੀਜ਼ਾਂ ਹੁੰਦੀਆਂ ਨਾ, ਇਹ ਕਦੇ ਚੈਨ ਦੀ ਨੀਂਦ ਨਹੀਂ ਟਿਕਣ ਦਿੰਦੀਆਂ। ਹਾਂ, ਹੁਣ ਕਈਆਂ ਨੂੰ ਮੇਰੇ ਤੇ ਵੀ ਤਕਲੀਫ ਹੋ ਰਹੀ ਹੋਣੀ ਆ ਵੀ ਬੋਲਦਾ ਕਿਵੇਂ ਆ। ਮੈਂ ਕੋਈ ਆਪਦੇ ਲਈ ਥੋੜਾ ਬੋਲ ਰਿਹਾ, ਮੈਂ ਤਾਂ ਬੋਲ ਰਿਹਾ ਧੱਕਾ ਹੋਏ ਦੇ ਖਿਲਾਫ ਬੋਲ ਰਿਹਾ।
ਮਜ਼ਦੂਰਾਂ।
ਜਿੱਥੇ ਵੀ ਤੱਕ
ਔਰ ਹਾਂ, ਅਸੀਂ ਨਾਰਾ ਲਾਉਣੇ ਆ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਫਤਿਹ ਦਿੱਤੀ ਆ, ਜੋ ਬੋਲੇ ਸੋ ਨਿਹਾਲ। ਤਾਂ ਬੋਲੇ ਫਿਰ ਕਿਉਂ ਨਾ?
ਹਾਂਜੀ।
ਫਿਰ ਬੋਲਣਾ ਚਾਹੀਦਾ ਨਾ। ਫਿਰ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਜਿੱਥੇ ਗਲਤ ਹੁੰਦਾ, ਜਿੱਥੇ ਧੱਕਾ ਹੋ ਰਿਹਾ, ਜਿੱਥੇ ਜ਼ੁਲਮ ਹੋ ਰਿਹਾ, ਉੱਥੇ ਚਾਹੇ ਤੁਹਾਡੇ ਬੱਚੇ ਕਿਉਂ ਨਾ ਅਗਲੇ ਨੀਹਾਂ 'ਚ ਚਿਣਦੇ ਨਾ, ਉੱਥੇ ਫਿਰ ਬੋਲੋ।
ਉੱਥੇ ਅੜਨਾ।
ਇਸੇ ਕਰਕੇ ਬੋਲ ਰਹੇ ਹਾਂ। ਸੋ ਅੱਜ ਜਿੱਥੋਂ ਤੱਕ ਇਹ ਮਸਲਾ ਗਿਆ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਦਿੱਲੀ ਦੀ ਜਿਹੜੀ ਝਟਕਾ ਲੱਗਿਆ ਨਾ, ਉਹਨੇ ਥੋੜ੍ਹਾ ਜਿਹਾ ਹਲੂਣਾ ਦਿੱਤਾ। ਜੇਕਰ ਕਿਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਇਸ ਵਾਰ ਵੀ ਜਾਂਦੀ ਜਿੱਤ, ਇਹ ਜਿਹੜਾ ਪੁਲਿਸ ਕਰ ਰਹੀ ਹੈ, ਪੁਲਿਸ ਨਹੀਂ ਕਰ ਰਹੀ, ਕਿਤੇ ਭੁਲੇਖਿਆਂ 'ਚ ਨਾ ਰਹੋ ਵੀ ਪੁਲਿਸ ਕਰ ਰਹੀ ਆ, ਇਹ ਪਿੱਛੋਂ ਕਰਾਇਆ ਜਾ ਰਿਹਾ ਹੈ।
ਇਹ ਗਾਂਹ ਦੀ
ਅੱਛਾ, ਪੁਲਿਸ ਪ੍ਰਸ਼ਾਸਨ ਜੋ ਅੱਜ ਕਰ ਰਿਹਾ ਨਾ, ਜਿਹੜੀ ਕਾਰਵਾਈ ਗਮਦੂਰ ਤੇ ਕੀਤੀ, SHO ਬਦਲਤਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਆ ਤੇ ਕਰ ਰਿਹਾ। ਤੇ ਸਰਕਾਰ ਕਿਉਂ ਕਹਿ ਰਹੀ ਆ? ਸਰਕਾਰ ਦੇ ਕਹਿਣ ਦੇ ਕਾਰਨ ਦੋ, ਜਦੋਂ ਹੁਣ ਮੁੱਦਾ ਵੱਡਾ ਬਣ ਗਿਆ, ਆਮ ਆਦਮੀ ਪਾਰਟੀ ਨੇ ਦਿੱਲੀ ਦਾ ਰਿਜ਼ਲਟ ਵੇਖ ਲਿਆ, ਕੇਜਰੀਵਾਲ ਵੀ ਹਾਰ ਗਿਆ, ਮਨੀਸ਼ ਸਿਸੋਦੀਆ ਵੀ ਹਾਰ ਗਿਆ, ਸਤਿੰਦਰ ਜੈਨ ਵੀ ਹਾਰ ਗਿਆ, ਬਾਟੀ ਮਾਂਜੀ ਗਈ ਨਾ। ਤੇ ਹੁਣ ਭਗਵੰਤ ਮਾਨ ਨੂੰ ਲੱਗਦਾ ਵੀ ਜੇ ਕੇਜਰੀਵਾਲ ਹਾਰ ਸਕਦਾ ਤੇ ਅਸੀਂ ਤਾਂ ਕੇਜਰੀਵਾਲ ਦੇ ਚੇਲੇ ਆ, ਫਿਰ ਅਸੀਂ ਵੀ ਹਾਰ ਸਕਦੇ ਆ।
ਤੇ ਨਾਲੇ ਡਾਕਟਰ ਸਾਹਿਬ ਕਿਰਕਰੀ ਥੋੜੀ ਆ, ਮਸਲਾ ਕਿੱਡਾ ਕੁ ਸੀ, ਨਾਲੀ ਦਾ ਸੀ, ਤੇ ਬਾਕੀ ਪੰਜਾਬ ਦੇ ਮਸਲੇ ਫਿਰ ਇਹ ਕਿੱਥੋਂ ਹੱਲ ਕਰ ਦੇਣਗੇ ਜੇ ਇਹਨਾਂ ਤੋਂ ਇੱਕ ਨਾਲੀ ਦਾ ਮਸਲਾ ਨਹੀਂ ਹੱਲ ਹੋਇਆ।
ਹਾਂਜੀ।
ਬਿਲਕੁਲ ਮਸਲਾ ਨਾਲੀ ਦਾ ਸੀ। ਸੋ ਕਿਰਕਰੀ ਤੁਸੀਂ ਗੱਲ ਕੀਤੀ ਆ, ਮੈਨੂੰ ਲੱਗਦਾ ਕਿਰਕਰੀ ਵੀ ਉਹਨਾਂ ਦੀ ਹੁੰਦੀ ਆ ਜਿਹੜੇ ਸੋਚਦੇ ਨੇ। ਇਹ ਤਾਂ ਕਮਲ, ਇਹ ਜਿਹੜੀ ਇਹ ਪੋਲਿਟਿਕਸ ਹੈ ਨਾ, ਇਹ ਬਹੁਤ ਕਰੂਰ ਆ। ਇਹਦੇ ਚ ਨੈਤਿਕਤਾ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਇਹ ਬਹੁਤ ਵੱਡੇ ਵਿਦਵਾਨਾਂ ਨੇ ਕਿਹਾ, ਸਿਆਸਤ ਆ ਜਿਹੜੀ ਖਾਸ ਕਰ ਇਹ ਸਿਆਸਤ ਆ, ਇਹ ਰੂਹ ਰਹਿਤ, ਮਤਲਬ ਆਤਮਾ ਰਹਿਤ ਹੁੰਦੀ ਆ। ਇਹਦੇ ਕੋਲ ਕੋਈ ਤਰਸ, ਕੋਈ ਨੈਤਿਕਤਾ ਨਹੀਂ ਹੁੰਦੀ। ਇਹਨੇ ਤਾਂ ਫੈਸਲਾ ਕਰਨਾ ਹੈ ਆਪਦਾ ਫਾਇਦਾ ਨੁਕਸਾਨ ਵੇਖ ਕੇ।
ਹਾਂਜੀ।
ਆਮ ਆਦਮੀ ਪਾਰਟੀ ਨੇ ਜੇ ਅੱਜ ਪ੍ਰਸ਼ਾਸਨ ਨੂੰ ਕਿਹਾ ਤਾਂ ਇੱਥੇ ਅੱਜ ਦਿੱਲੀ ਦਾ ਰਿਜ਼ਲਟ ਵੇਖ ਕੇ ਤੇ ਲੋਕਾਂ ਦਾ ਹੋ ਰਿਹਾ ਇਕੱਠ ਵੇਖ ਕੇ ਇਹਨਾਂ ਨੂੰ ਇਹ ਲੱਗਾ, ਉਹ ਫਿਰ ਗੁਰਦਿੱਤ ਸਿੰਘ ਸੇਖੋਂ ਹੋਵੇ ਜਾਂ ਅਮੋਲਕ ਸਿੰਘ ਹੋਵੇ ਜਾਂ ਇਹਨਾਂ ਦਾ ਕੁਲਤਾਰ ਸਿੰਘ ਸੰਧਵਾਂ ਵੀ ਇਸੇ ਹੀ, ਸਪੀਕਰ ਸਾਹਿਬ ਵੀ ਇਸੇ ਹੀ ਜੁਰਿਸਡਿਕਸ਼ਨ ਚ ਪੈਂਦਾ, ਉਹ ਹੁਣ ਫਿਰ ਇਹਨਾਂ ਸਾਰਿਆਂ ਨੂੰ ਲੱਗਾ ਵੀ ਯਾਰ ਆ ਕੀ ਹੋ ਗਿਆ। ਤਾਂ ਸੋ ਮੈਨੂੰ ਲੱਗਦਾ ਇਕੱਠ ਲੋਹੇ ਦੀ ਲੱਠ ਬਣ ਕੇ ਅੱਜ ਸਾਹਮਣੇ ਆਇਆ। ਉੱਥੇ ਮੈਂ ਕੁਝ ਇਹੋ ਜਿਹੀਆਂ ਆਵਾਜ਼ਾਂ ਵੀ ਸੁਣੀਆਂ, ਪੋਲੀਟੀਕਲ ਲੀਡਰ ਵੀ ਕੁਝ ਪਹੁੰਚੇ ਹੋਏ ਸੀ ਜਿਨ੍ਹਾਂ ਨੇ ਸਟੇਜ ਦੇ ਪਿਛਲੇ ਪਾਸੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਈ ਮੁੱਦਿਆਂ ਤੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਜਿਵੇਂ ਸ਼ੁਰੂ ਕੀਤੀ ਸੀ ਗੱਲ ਜਸ਼ਨ ਨੇ ਵੀ ਨਵਾਂ ਮੋੜ ਆਇਆ ਤੇ ਬਾਜੀ ਪਲਟੀ ਹੈ, ਤਾਂ ਜਾਪਦਾ ਸੱਚੀ ਹੀ ਪਲਟੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।